ਆਪਣੇ ਆਪ ਨੂੰ ਕਹਿਣ ਲੱਗਾ ਵੀ ਮੈਂ ਤਾਂ ਡੀਐਸਪੀ ਹਾਂ।
ਇੰਟਰਵਿਊ ਦੇਣ ਦੇ ਨਾ ਕਰਾਉਂਦੇ ਤੁਹਾਡੇ।
ਉਹਨੇ ਡੀਐਸਪੀ ਦੇ ਵੀ ਉਹਦੇ ਕੋਲ ਹੋਰ ਵੀ ਵਿਜ਼ਿਟਿੰਗ ਕਾਰਡ ਵੀ ਡੀਐਸਪੀ ਦੇ ਵਾਹਵਾ ਸਾਰੇ ਬਣੇ ਆ।
ਅੰਮਿ੍ਤਸਰ 'ਚ ਪੰਜਾਬ ਪੁਲਿਸ ਨੇ ਇੱਕ ਨਕਲੀ ਡੀਐਸਪੀ ਨੂੰ ਕਾਬੂ ਕੀਤਾ ਹੈ, ਜੋ ਕਿ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਮਾਰਦਾ ਸੀ ਤੇ ਭੋਲੇ-ਭਾਲੇ ਲੋਕਾਂ ਕੋਲੋਂ ਡੀਐਸਪੀ ਦਾ ਰੋਬ ਪਾ ਕੇ ਪੈਸੇ ਮੰਗਦਾ ਸੀ। ਪੁਲਿਸ ਨੇ ਇਸ ਠੱਗ ਕੋਲੋਂ ਨਕਲੀ ਆਈਡੀ ਕਾਰਡ ਤੇ ਕੁਝ ਕਾਗਜ਼ਾਤ ਵੀ ਬਰਾਮਦ ਕੀਤੇ ਨੇ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ।
ਇੱਕ ਨਾ ਕੱਲ੍ਹ ਅਸੀਂ ਸਾਢੇ ਕੁ ਗਿਆਰਾਂ ਵਜੇ ਨਾਕਾ ਲਾਇਆ ਹੋਇਆ ਸੀ ਆਪਣੇ ਰੈੱਡ ਲਾਈਟ ਦੇ ਉੱਤੇ ਨਾ, ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਨਾ ਰੈੱਡ ਲਾਈਟ ਦਾ ਨਾਕਾ ਲੱਗਦਾ। ਅਸੀਂ ਇੱਥੇ ਚੌਂਕ ਦੇ ਵਿੱਚ ਨਾਕਾ ਲਾਇਆ ਹੋਇਆ ਸੀ। ਇੱਕ ਟਾਟਾ ਸਵਾਰੀ ਜਿਹੜੀ ਆ ਉਹ ਇੱਕ ਆਦਮੀ ਲੈ ਕੇ ਘੁੰਮ ਰਿਹਾ ਸੀ। ਨੀਲੀ ਬੱਤੀ ਉਹਨੂੰ ਲੱਗੀ ਹੋਈ ਆ ਚਿੱਟੇ ਰੰਗ ਦੀ।
ਹਾਂਜੀ ਹਾਂਜੀ ਹਾਂਜੀ।
ਉਹਨੂੰ ਸ਼ੱਕ ਦੇ ਬਿਨਾਂ ਤੇ ਅਸੀਂ ਉਹਨੂੰ ਰੋਕਿਆ।
ਇੱਕ ਮਿੰਟ ਜੀ, ਕਰਾਉਂਦੇ ਆ ਥੋੜਾ ਨਾ ਇੰਟਰਵਿਊ ਦੇਣ ਦੇ।
ਜਦੋਂ ਅਸੀਂ ਉਹਨੂੰ ਰੋਕਿਆ ਤੇ ਉਹ ਆਪਣੇ ਆਪ ਨੂੰ ਕਹਿਣ ਲੱਗਾ ਵੀ ਮੈਂ ਤਾਂ ਡੀਐਸਪੀ ਹਾਂ।
ਇੰਟਰਵਿਊ ਦੇਣ ਦੇ ਨਾ ਕਰਾਉਂਦੇ ਤੁਹਾਡੇ।
ਉਹਨੇ ਡੀਐਸਪੀ ਦੇ ਵੀ ਉਹਦੇ ਕੋਲ ਹੋਰ ਵੀ ਵਿਜ਼ਿਟਿੰਗ ਕਾਰਡ ਵੀ ਡੀਐਸਪੀ ਦੇ ਵਾਹਵਾ ਸਾਰੇ ਬਣੇ ਆ।
ਓਕੇ।
ਬਾਅਦ ਚ ਅਸੀਂ ਉਹਦੀ ਤਰ ਸਰਚ ਕੀਤੀ ਤਾਂ ਉਹਦੇ ਕੋਲੋਂ ਇੱਕ ਆਇਡੈਂਟੀ ਕਾਰਡ ਡੀਐਸਪੀ ਦਾ ਨਿਕਲਿਆ।
ਹੂੰ ਹੂੰ
ਹੋਰ ਮੈਂ ਸਾਰੀਆਂ ਡਿਪਾਰਟਮੈਂਟਾਂ ਤੋਂ ਪਤਾ ਕੀਤਾ ਵੀ ਕਿਹੜੀ ਡਿਪਾਰਟਮੈਂਟ ਦਾ ਡੀਐਸਪੀ ਆ, ਪਰ ਕਿਤੋਂ ਨਹੀਂ ਪਤਾ ਲੱਗਾ ਵੀ ਇਹ ਕਿਸੇ ਡਿਪਾਰਟਮੈਂਟ ਵਿੱਚ ਹੁਣ ਡੀਐਸਪੀ ਆ। ਉਹਦੀ ਜਦੋਂ ਅਸੀਂ ਤਲਾਸ਼ੀ ਲਈ ਆ, ਤਲਾਸ਼ੀ ਤੋਂ ਇੱਕ ਬੱਤੀ ਬੋਰ ਰਿਵਾਲਵਰ ਲੱਭਾ ਵਾ। ਇੱਕ ਉਹਦੇ ਕੋਲੋਂ ਤੀਹ ਮਤਲਬ ਤਿੰਨ ਸੌ ਪੰਦਰਾਂ ਬੋਰ ਦੇ ਤੀਹ ਜਿਹੜੇ ਰੌਂਦ ਲੱਭੇ ਆ, ਵੀਹ ਉਹਦੇ ਕੋਲੋਂ ਬਾਰਾਂ ਬੋਰ ਦੇ ਕਾਰਤੂਸ ਲੱਭੇ ਆ। ਪਰ ਉਹ ਲਫ- ਉਸ ਉਸ ਰੌਂਦਾਂ ਮੁਤਾਬਕ ਉਹ ਉਹਦੇ ਕੋਲ ਅਸਲਾ ਨਹੀਂ ਮਿਲਿਆ। ਉਹ ਕਹਿੰਦਾ ਇਹ ਜਿਹੜਾ ਅਸਲਾ ਵਾ ਮੈਂ ਆਪਣੇ ਪਿੰਡ ਰੱਖਿਆ ਆ।
ਹੂੰ ਹੂੰ
ਤੇ ਬਾਕੀ ਇਹ ਆ ਵੀ ਇੱਕ ਮੈਂ ਆਮ ਤੌਰ ਤੇ ਨਿਊਜ਼ੀਲੈਂਡ ਰਹਿੰਦਾ, ਨਿਊਜ਼ੀਲੈਂਡ ਤੋਂ ਆ ਕੇ ਥੋੜ੍ਹੇ ਦਿਨ ਹੋ ਗਏ ਮੈਂ ਬਿਮਾਰ ਸੀ, ਕਿਸੇ ਹਸਪੀਟਲ ਦਾਖਲ ਰਿਹਾ ਵਾਂ। ਮੈਂ ਜੀ ਗਰੁੱਪ ਆ ਕੋਈ ਸੈਵਨ ਜੀ ਗਰੁੱਪ, ਉਹਨਾਂ ਕੋਲ ਮੈਂ ਕਹਿੰਦਾ ਪ੍ਰੋਟੈਕਸ਼ਨ ਵਾਸਤੇ ਬੰਦਾ ਲੈ ਲੈਣਾ।
ਹੂੰ
ਕਹਿੰਦਾ ਮੈਂ ਇੱਕ ਮੁਖਤਾਰ ਸਿੰਘ ਨਾਂ, ਮੁਖਵਿੰਦਰ ਸਿੰਘ ਨਾਂ ਦਾ ਗਨਮੈਨ ਲਿਆ ਸੀ। ਜਦੋਂ ਉਹਦਾ ਵਿੱਚ ਆਇਡੈਂਟੀ ਕਾਰਡ ਵੇਖਿਆ ਡੈਸ਼ਬੋਰਡ ਦੇ ਵਿੱਚ, ਉਹ ਆਇਡੈਂਟੀ ਕਾਰਡ ਜਿਹੜਾ ਵਾ ਹੈੱਡ ਕਾਂਸਟੇਬਲ ਦੀ ਵਰਦੀ ਵਾਲਾ ਵਾ, ਪਰ ਉਹ ਵੀ ਜਾਲੀ ਆ।
ਹੂੰ ਹੂੰ ਹੂੰ
ਉਹਦਾ ਵੀ ਜਿਹੜਾ ਰਿਵਾਲਵਰ ਇਹਦੇ ਕੋਲੋਂ ਨਿਕਲ ਆਇਆ। ਉਹ ਬੰਦਾ ਜੇ ਭਗੌੜਾ ਵਾ, ਚਲੋ ਉਹਨੂੰ ਕਾਬੂ ਕਰ ਲਾਂਗੇ। ਇਹ ਕੀ ਕਰਦੇ ਆ ਵੀ ਡ- ਜਦੋਂ ਗੱਡੀ ਦੇ ਵਿੱਚ ਇਦਾਂ ਨਿਕਲਦੇ ਆ ਬਾਹਰ, ਭੋਲੇ ਭਾਲੇ ਲੋਕਾਂ ਨੂੰ ਕਹਿ ਦਿੰਦੇ ਆ ਵੀ ਤੁਹਾਨੂੰ ਨਿਊਜ਼ੀਲੈਂਡ ਪਹੁੰਚਾ ਦਾਂਗੇ ਜਾਂ ਤੁਹਾਨੂੰ ਨੌਕਰੀ ਦਿਖਾ ਦਾਂਗੇ। ਇਹ ਡਿਪਟੀ ਸਾਹਿਬ ਆ, ਬੰਦੇ ਘੇਰ ਘੇਰ ਕੇ ਲਿਆ ਕੇ ਨਾਲ ਮਿਲਾਉਂਦੇ ਆ। ਕਿਸੇ ਕੋਲ ਐਡਵਾਂਸ ਲੱਖ ਰੁਪਈਆ, ਕਿਸੇ ਕੋਲ ਦੋ ਲੱਖ ਫੜ ਲੈਂਦੇ ਆ, ਪਰ ਬਾਹਰ ਬਾਅਦ ਵਿੱਚ ਇਹਨਾਂ ਬਾਹਰ ਨਹੀਂ ਕਿਸੇ ਨੂੰ ਵੀ ਭੇਜਦੇ। ਉਹ ਫਿਰ ਲੋਕੀ ਵਿਚਾਰੇ ਇੱਥੇ ਰੋਂਦੇ ਰਾਂਦੇ ਰਹਿੰਦੇ ਆ। ਇੱਦਾਂ ਹੀ ਉਹ ਗੱਡੀ ਦਾ ਮਤਲਬ ਗਲਤ ਰੁਤਬੇ ਦਾ ਫਾਇਦਾ ਲੈ ਕੇ ਨਾ ਇਹ ਡੀ ਡੀਐਸਪੀ ਆ, ਨਾ ਹੀ ਉਹ ਹੌਲਦਾਰ ਆ। ਇਹਦੇ ਕਰਕੇ ਉਹ ਹੌਲਦਾਰ ਨੂੰ ਫੜ ਕੇ ਫਿਰ ਬਾਕੀ ਹੋਰ ਗੱਲਾਂ ਦਾ ਪਤਾ ਲੱਗੂਗਾ।
ਕੀ ਨਾਮ ਆ ਦੋਨਾਂ ਦਾ?
ਉਹ ਇਹਦਾ ਨਾਂ ਜਿਹੜਾ ਤੇ ਬੰਦਾ ਹੈਗਾ ਵਾ ਡੀਐਸਪੀ ਬਣਿਆ, ਇਹ ਹੈਗਾ ਹੀਰਾ ਸਿੰਘ ਸਨ of Kulwant Singh, ਪਿੰਡ ਹੈਗਾ ਵੱਡਾ ਉਸਮਾ,
ਜੀ।
ਜਲਾਲ ਉਸਮਾ ਵੀ ਕਹਿੰਦੇ, ਉੱਦਾਂ ਵੱਡਾ ਉਸਮਾ ਵਾ, ਉਹਦਾ ਪਿੰਡ ਮਹਿਤੇ ਥਾਣੇ 'ਚ ਆ।
ਅੱਛਾ।
ਜਿਹੜਾ ਦੂਜਾ ਉਹਦੇ ਨਾਲ ਇੱਕ ਪੀਐਸਓ ਆ, ਉਹਦਾ ਨਾਮ ਅਮਰਿੰਦਰ ਸਿੰਘ ਆ, ਉਹ ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਵਾ। ਉਹ ਉਹਨੂੰ ਨਾਲ ਹੀ ਰੱਖਦਾ ਵਾ। ਵਰਦੀ ਉਹਦੀ ਦੀ ਜਿਹੜੀ ਵਰਦੀ ਸਮੇਤ ਜਿਹੜੀ ਹੌਲਦਾਰ ਦੀ ਫੋਟੋ ਆ ਆਇਡੈਂਟੀ ਕਾਰਡ ਦੀ, ਉਹ ਅਸੀਂ ਕਬਜ਼ੇ 'ਚ ਲੈ ਲਿਆ ਵਾ। ਆਪ ਉਹ ਜੇ ਫਰਾਰ ਆ, ਰਿਵਾਲਵਰ ਉਹਦਾ ਵੀ ਅਸੀਂ ਕਬਜ਼ੇ 'ਚ ਲੈ ਲਿਆ ਵਾ। ਤਹਿਕੀਕਾਤ ਕਰਾਂਗੇ। ਅਜੇ ਤੱਕ ਮੌਕੇ ਤੇ ਇਹਨਾਂ ਦੋਵਾਂ ਹਥਿਆਰਾਂ ਦੇ ਲਾਇਸੈਂਸ ਨਹੀਂ ਮਿਲ ਸਕੇ। ਉਹ ਉੱਦਾਂ ਪੁੱਛਗਿੱਛ ਦੱਸਿਆ ਵੀ ਸਾਡੇ ਲਾਇਸੈਂਸੀ ਆ, ਪਰ ਇਹ ਦੋਨੇ ਲਾਇਸੈਂਸੀ ਨਹੀਂ ਜਾਪਦੇ।
ਕਿੰਨੀਆਂ ਕੁ ਠੱਗੀਆਂ ਮਾਰ ਚੁੱਕੇ ਹੁਣ ਤੱਕ?
ਇਹ ਤਾਂ ਕਿ ਇਹ ਤਾਂ ਕਿ ਅਜੇ ਸਾਡੇ ਕੋਲ ਨਾ ਜਿਹੜੇ ਕੰਪਲੇਨਟ ਆ, ਉਹ ਕੋਈ ਖੁੱਲ੍ਹ ਕੇ ਸਾਡੇ ਕੋਲ ਸਾਹਮਣੇ ਨਹੀਂ ਆਏ। ਅਸੀਂ ਹੁਣ ਇਹਦੀ ਰਿਮਾਂਡ ਲੈ ਕੇ ਤਹਿਕੀਕਾਤ ਕਰਾਂਗੇ ਵੀ ਇਹ ਜੋ ਕਿੰਨੇ ਕਿੰਨੇ ਬੰਦਿਆਂ ਨਾਲ ਕਿੰਨੀ ਕਿੰਨੀ ਠੱਗੀ ਵੱਜੀ ਆ। ਆਮ ਤੌਰ ਤੇ ਹੁਣ ਵੀ ਬੱਤੀ ਲੱਗੀ ਆ ਗੱਡੀ ਦੇ ਉੱਤੇ, ਇੱਦਾਂ ਲੈ ਕੇ ਘੁੰਮਦੇ।
ਓਕੇ।
ਸ਼ਰੀ
ਪਤਾ ਲੱਗਾ ਜੀ ਕੋਈ ਪਹਿਲਾਂ ਕੋਈ ਪਰਚਾ ਹੈਗਾ ਇਹਦੇ ਤੇ ਜਾਂ ਇਹੋ ਜਿਹੀ ਕੋਈ ਹਜੇ ਤੱਕ?
ਨਹੀਂ, ਇੱਦਾਂ ਦੀ ਅਸੀਂ ਨਾ ਸਾਰੇ ਜ਼ਿਲ੍ਹਿਆਂ ਨੂੰ ਇੱਕ ਵਾਰੀ ਵਾਇਰਲੈਸ ਕਰਾਤੀ ਆ। ਹੁਣ ਇਹਦੀ ਬੈਕਗਰਾਉਂਡ ਬਾਰੇ ਪਤਾ ਕਰਾਂਗੇ ਵੀ ਜੇ ਪਹਿਲਾਂ ਵੀ ਕੋਈ ਠੱਗੀ ਠੁੱਗੀ ਮਾਰੀ ਆ ਕਿ ਨਹੀਂ ਮਾਰੀ ਆ। ਉੱਦਾਂ ਪਿਛਲੇ ਮਹੀਨੇ ਦੀ ਇਹ ਸੱਤ ਤਰੀਕ ਤੋਂ, ਮੈਂ ਬਾਰਾਂ ਅਰਬੀ ਮਹੀਨੇ ਦੀ ਸੱਤ ਤਰੀਕ ਤੋਂ ਨਿਊਜ਼ੀਲੈਂਡ ਤੋਂ ਆਇਆ ਵਾ। ਮਿਸਰੀ ਤੇ ਇਹਦੇ ਬੱਚੇ ਜਿਹੜੇ ਬਾਹਰ ਰਹਿੰਦੇ ਆ। ਆਹ ਗੱਲ।
ਸਰ, I card 'ਤੇ ਛੋਟ ਮਿਲ ਜਾਊ?
Bureau report.